ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇੱਕ ਤੁਸੀਂ ਕਹਾ ਕਹਾਵਤ ਸੁਣੀ ਹੋਣੀ,
ਮੇਰੇ ਤੇ ਤਾਂ ਕਹਾਵਤਾਂ ਬਹੁਤ ਲਾਗੂ ਹੁੰਦੀਆਂ ਨੇ ਮੇਰੇ।
ਵੇਲੇ ਦੇ ਕੰਮ ਕਵੇਲੇ ਟੱਕਰਾਂ, ਹਨਾ?
ਹਾਂ ਹਾਂ, ਹੁਣ ਮੈਂ ਜਦੋਂ ਅਚਾਨਕ
ਇਹ ਮੇਰੇ ਡੈਡੀ ਕਹਿੰਦਾ ਹੁੰਦਾ ਸੀਗਾ, ਕਿਉਂਕਿ ਜਿਹੜਾ ਕੰਮ ਆਪਾਂ ਟਾਈਮ ਨਾਲ ਕਰਨੇ ਚਾਹੀਦੇ ਨੇ ਉਹ ਆਪਾਂ ਮੌਕੇ 'ਤੇ ਕਰਦੇ ਨਹੀਂ।
ਹੁਣ ਜਦੋਂ ਮੈਂ ਦੇਖਿਆ ਵੀ ਮੇਰੇ ਇੱਕ ਕੁੜਤੇ ਦਾ ਤਰਪਾਈ ਨੂੰ, ਇਸ 'ਚ ਮੇਰਾ ਕੀ ਕਸੂਰ ਹੈ?
ਹੁਣ ਜਾਣ ਲੱਗੇ
ਇਹਦੇ ਟੇਲਰ ਦਾ ਕਸੂਰ ਹੈ। ਮੁਬਾਰਕ ਫੜ ਕੇ ਕੁੱਟਣ ਵਾਲਾ ਹੋਇਆ ਪਿਆ ਏ।
ਤੇ ਫਟਾਫਟ ਜਾਣ ਦਾ ਟਾਈਮ ਵੀ ਹੋ ਰਿਹਾ ਹੁਣ, ਮੌਕੇ 'ਤੇ ਅਮਨ ਆਹ ਕੰਮ ਕਰਨ ਲੱਗ ਗਈ। ਇਹਨੂੰ ਅਗਲੀ ਵਾਰ ਭੇਜ ਦਾਂਗੇ ਪਰ ਅਮਨ
ਕਿਉਂ ਅਗਲੀ ਵਾਰ ਕਿ ਭੇਜ ਦਾਂਗੇ?
ਇਸੇ ਵਾਰ ਭੇਜਣਾ।
ਇਸੇ ਵਾਰੀ ਭੇਜਣਾ। ਅਗਲੇ ਕੋਲ ਪੇਮੈਂਟ ਲਈ ਬਾਰਾਂ ਕੁੜਤਿਆਂ ਦੀ, ਤਾਂ ਫਿਰ ਇਹ ਥੋੜੀ ਹੁੰਦਾ ਵੀ ਘੱਟ ਭੇਜਣਾ, ਵੱਧ ਤਾਂ ਅਗਲੇ ਨੂੰ ਕੀ ਭੇਜਣਾ ਏ।
ਚਲੋ ਫਿਰ ਬੈਠੇ ਰਹਿੰਦੇ ਕੁਰੀ ਚਾਹੇ ਨਿਕਲ ਜੇ, ਕੋਈ ਚੱਕਰ ਨਹੀਂ ਗਾ।
ਹੁਣ ਆਪਾਂ ਨਾ ਇੱਕ ਸਕੀਮ ਰੱਖਿਆ ਕਰਾਂਗੇ ਕੁੰਦਰ ਕੱਪੜਿਆਂ ਤੇ, ਸੂਟਾਂ ਸਾਟਾਂ ਤੇ, ਵੀ ਜਿੰਨੇ ਇੰਨੇ ਸੂਟ ਬਣਾਏ ਉਹਨੂੰ ਇੱਕ ਸੂਟ ਫ੍ਰੀ, ਹਨਾ?
ਹੂੰ ਹੂੰ ਅੱਛਾ,
ਠੀਕ ਹੈ, ਪ੍ਰਿੰਟ ਸੂਟ ਫ੍ਰੀ ਨਾਲ, ਠੀਕ ਹੈ?
ਹਾਂ,
ਮੰਨਦੇ ਸਕੀਮ ਨੂੰ? ਯਾਰ ਕਿੱਦਾਂ ਮੈਂ ਬੈਠਾ ਤੇ ਸਮਝ ਨਹੀਂ ਆਉਂਦੀ ਮੈਨੂੰ। ਹੂੰ ਤਰਪਾਈ ਕੀਤੀ ਨੂੰ ਵੀ ਟਾਈਮ ਹੋ ਗਿਆ, ਤੇ ਅੱਜ ਮਸ਼ੀਨ ਨੂੰ ਵੀ ਤੇਲ ਤੂਲ ਦਈਏ ਕੁਲਿੰਦਰ। ਮੈਂ ਉੱਥੇ ਕੋਈ ਘਰੇ ਕਰਨਾ ਪੈ ਜਾਂਦਾ ਕੋਈ ਆਹ।
ਤੇ ਤੂੰ ਬਾਹਰ ਦੇ ਕੰਮ ਦਾ ਸਾਹਮਣੇ ਹੀ ਰਹੇ ਹੈਗੇ, ਮਸ਼ੀਨ ਦਾ ਕੰਮ ਤੂੰ ਕਰਨਾ।
ਮੈਂ ਤੁਹਾਨੂੰ ਕਿਹਾ ਵੀ ਤੁਹਾਨੂੰ ਜਨਾਨੀ ਮਿਲੀ, ਕੀ ਕਹਿੰਦੇ ਨੇ, ਆਲ ਰਾਊਂਡਡ।
ਅੱਛਾ,
ਹਾਂ, ਇਹੀ ਹੁੰਦਾ ਨਾ। ਹੈ ਪ੍ਰਧਾਨ, ਫੜ ਮਾਰ ਪ੍ਰਧਾਨ ਆਇਆ ਕਦੋਂ ਕਰਦਾ ਯਾਰ ਤੂੰ।
ਹਾਂ, ਆਈ ਹੁੰਦਾ।
ਸੌਰੀ ਤਾਂ ਮੈਂ ਤੂੰ ਕਹਿਤਾ, ਜੇ ਕਿਤੇ ਫਤਿਹ ਤੇ ਪਨੀਤ ਕਹਿੰਦੇ ਮੰਮਾ ਤੁਸੀਂ ਕੀ ਬੋਲ ਰਹੇ ਹੋ। ਤੇ ਹਾਂਜੀ, ਤੁਸੀਂ ਸਾਰੇ ਜਾਣੇ ਇੱਕ ਇੱਕ ਉਨੀ ਦੇਰ ਤੱਕ ਕੰਮ ਕਰੋ। ਜਿਨ੍ਹਾਂ ਨੇ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰੋ ਯਾਰ। ਜੇ ਤੁਹਾਨੂੰ ਆਪਾਂ ਕਹਿੰਦੇ ਤੇ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਨਾ, ਕਿ ਨਹੀਂ ਕੁੰਦਰ ਸਿੰਘ?
ਸਹੀ ਗੱਲ ਆ।
ਬਹੁਤ ਘੱਟ ਸਬਸਕ੍ਰਾਈਬ ਕੀਤਾ ਹੋਇਆ, ਸੱਠ ਸੱਠ ਪਰਸੈਂਟ ਲੋਕ ਜਿਹੜੇ ਬਿਨਾਂ ਸਬਸਕ੍ਰਾਈਬ ਕੀਤੇ ਦੇਖ ਰਹੇ ਨੇ। ਤੁਸੀਂ ਦੇਖੋ ਕਿ ਕਿੰਨੀ ਰੋਂਗ ਗੱਲ ਹੈ ਤੁਹਾਡੇ ਸਾਰਿਆਂ ਵਾਸਤੇ, ਹਨਾ? ਤੇ ਮੇਰਾ ਦਿਲ ਹੁਣ ਮੰਗਦਾ ਹੈ ਵੀ ਜਲਦੀ ਜਲਦੀ ਆਪਣੇ ਸਬਸਕ੍ਰਾਈਬਰ ਪੰਜਾਹ ਹੋ ਜਾਣ, ਪੰਜਾਹ ਕੇ ਹੋ ਜਾਣ, ਹਨਾ?
ਹੂੰ
ਤੇ ਫਿਰ ਆਪਾਂ ਅੱਗੇ ਕੋਈ ਸੈਲੀਬ੍ਰੇਟ ਕਰੀਏ।
ਸੈਲੀਬ੍ਰੇਟ ਕਰੀਏ।
ਬਹੁਤ ਟਾਈਮ ਹੋ ਗਿਆ ਕੇਕ ਨਹੀਂ ਕੱਟਿਆ ਹੈਗਾ। ਹੁਣ ਤੁਹਾਡੇ ਸਿਰ ਤੇ ਆ ਵੀ ਕਦੋਂ ਕੇਕ ਕਟਾਉਣਾ ਹੁਣ ਤੁਸੀਂ। ਮਰੂਤੀ ਸਟਾਰਟ ਹੋ ਹੋ ਕੇ ਮੈਂ ਤਾਂ ਗਰਮ ਹੋ ਜਾਣੀ,
ਤੇ ਗਰਮ ਹੋਣ ਵਾਸਤੇ ਸਟਾਰਟ ਕੀਤੀ ਹੈ।
ਹੂੰ ਠੰਡੀ ਕਰਨੀ ਸੀ। ਆ ਤਾਂ ਰੱਬ ਨੇ ਠੰਡੇ ਕਰ ਰੱਖਿਆ।
ਵਧੀਆ, ਚੰਗੀ ਗੱਲ ਹੈ। ਕੱਲ੍ਹ ਦੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ।
ਕੱਲ ਤਾਂ ਬੁਰਾ ਹਾਲ ਸੀ ਅੰਦਰ।
ਅਮਨ, ਦੋਨੋਂ ਲੱਤਾਂ ਦੇ ਉਹ ਕਰ ਲੈ ਨਾ, ਗੋਡੇ ਦੇ ਵਿਚਾਲੇ ਕਰ ਲੈ ਇਹਨੂੰ।
ਇੱਥੇ ਲੋਟ ਆਊਗੀ ਕਹਾਣੀ ਪ੍ਰਧਾਨ, ਇਦਾਂ ਨਹੀਂ ਲੋਟ ਆਉਂਦਾ। ਆਏ ਰੱਬਾ,
ਹਾਂ, ਸਿਆਣੇ ਦੀ ਗੱਲ ਮੰਨ ਲਈਦੀ ਹੁੰਦੀ ਹੈ।
ਆਹਾ, ਮੈਂ ਕਿੱਥੇ ਸਿਆਣੀ ਸੀ, ਮੈਂ ਕਿੱਥੇ ਸਿਆਣੀ ਸੀ? ਜੇ ਮੈਂ ਸਿਆਣੀ ਹੁੰਦੀ।
ਅਮਨ ਨੇ ਬਹੁਤ ਟਾਈਮ ਲੱਗ ਜਾਣਾ ਮੈਨੂੰ ਲੱਗਦਾ।
ਨਹੀਂ ਬਹੁਤ ਟਾਈਮ ਲੱਗਦਾ ਪ੍ਰਧਾਨ, ਇਹ ਅਮਨਪ੍ਰੀਤ ਕੌਰ ਹੈ। ਚੰਗਾ ਪ੍ਰਧਾਨ ਜੀ, ਬਾਏ ਬਾਏ, ਟੇਕ ਕੇਅਰ। ਤੇ ਜੇ ਕਿਤੇ ਰਸਤੇ 'ਚ ਨਾ ਤੁਹਾਨੂੰ ਕੋਈ ਆਪਣਾ ਕੋਈ ਆਹ ਸਬਜ਼ੀ ਵਾਲਾ ਭਾਈ ਬੈਠਾ ਰੋਡ ਤੇ ਦਿਖਿਆ, ਆਪਣੀ ਖੇਤ ਵਾਲੀ ਸਬਜ਼ੀ ਹੋਈ, ਤਾਂ ਪਲੀਜ਼ ਕੱਦੂ ਕੁੱਦੂ ਜ਼ਰੂਰ ਲੈ ਕੇ ਆਇਓ, ਠੀਕ ਹੈ? ਅੱਜ ਕੱਦੂ ਬਣਾਉਣਾ ਹੈ। ਆ ਚੱਲਾ ਹੈਲੀਕਾਪਟਰ ਆਪਣਾ। ਜਿਉਂ ਜਾਓ ਜਿਉਂ ਜਾਓ ਔਰ ਜਿਉਂ ਆਓ।
ਉਡਾਨ ਭਰ ਰਿਹਾ, ਉਡਾਨ।
ਜਿਉਂ ਬਾਏ ਬਾਏ ਬਾਏ, ਧਿਆਨ ਨਾਲ। ਫੋਨ ਲੈ ਲਿਆ ਫੋਨ? Okay bye.
ਕੁਛ ਨਾ ਕੁਛ ਰਹਿ ਗਿਆ, ਵੇਖਿਆ। ਹਾਂਜੀ, ਇਹ ਤਾਂ ਤੁਹਾਨੂੰ ਆਦਤ ਹੈ
ਗੱਡੀ ਖੁੱਲੀ ਰਹਿ ਗਈ। ਮੈਨੂੰ ਆਦਤ ਕਿਉਂ ਹੈ?
ਮੁੜ ਕੇ ਆਉਣ ਦੀ। Bye bye. ਫਿਰ ਅੱਛਾ ਖੋਲ ਦੋ, ਕੋਈ ਗੱਲ ਨਹੀਂ, ਮਗਰੋਂ ਆਈ ਜਾਊਗਾ। ਡਾਂਟ ਭਰਦਾ ਦੇਖਿਆ ਵਾ ਬਹੁਤ ਪਾਣੀ। ਇੱਕ ਵਾਰੀ ਫੇਰ ਜਾਣਾ ਪੈਣਾ ਸ਼ਾਮੀ, ਕੱਪੜੇ ਡਾਈ ਕਰਾਉਣ ਦੇਣੇ ਨੇ, ਉਹ ਕੱਲੀ ਕੱਲੀ ਚੀਜ਼ ਸਮਝਾਉਣੀ ਡਾਈ ਵਾਲੂ।
ਹਾਂ, ਕੋਈ ਗੱਲ ਨਹੀਂ।
Okay, bye bye. ਆਪਾਂ ਕਰੀਏ ਹੁਣ ਆਪਣੇ ਕੰਮ ਕਾਰ। ਗੇਟ ਦਿੱਤਾ ਆਪਾਂ ਲਾ ਤੇ ਦੁੱਧ ਤਾਂ ਗਰਮ ਧਰਨ ਵਾਲਾ, ਕਿਉਂਕਿ ਜਿਹੜਾ ਪਿਛਲਾ ਵਲੋਗ ਤੁਸੀਂ ਦੇਖਿਆ ਉਹ ਸਵੇਰੇ ਹੀ ਸ਼ੂਟ ਕੀਤਾ ਸੀ। ਤੁਹਾਨੂੰ ਪਤਾ ਜੀ ਟਾਈਮ ਬਹੁਤ ਘੱਟ ਮਿਲ ਰਿਹਾ, ਪਰ ਕੀ ਕਰੀਏ, ਜਿਹੜੇ ਭੈਣ ਭਰਾ ਪਿਆਰ ਕਰਦੇ ਨੇ ਉਹ ਕਹਿੰਦੇ ਨੇ ਅਮਨ ਡੇਲੀ ਵਲੋਗ ਪਾਇਆ ਕਰੋ, ਤੇ ਡੇਲੀ ਵਲੋਗ ਬਣਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਕੰਮਕਾਰ ਵਾਲੇ ਬੰਦੇ ਵਾਸਤੇ, ਜਿਨ੍ਹਾਂ ਨੇ ਘਰ ਦਾ ਕੰਮ ਵੀ ਸਾਰਾ ਕੁਝ ਆਪ ਹੀ ਕਰਨਾ ਹਨਾ। ਚਲੋ ਕੋਈ ਗੱਲ ਨਹੀਂ, ਆਪਣੇ ਘਰ ਦਾ ਕੰਮ ਹੈ, ਖੁਸ਼ੀ ਖੁਸ਼ੀ ਕਰਿਆ ਕਰੋ। ਕਹਿੰਦੇ ਵੈਰੀ ਤਾਂ ਮਾਰਿਆ ਹੀ ਮਰੂਗਾ ਹਨਾ, ਤੇ ਜੇ ਹੱਸ ਕੇ ਮਾਰ ਦਈਏ ਚੰਗੀ ਗੱਲ ਹੈ। ਲਓ ਮੈਂ ਦੁੱਧ ਗਰਮ ਧਰਾਂ, ਦੁੱਧ ਆਪਣਾ ਬਾਹਰ ਹੀ ਪਿਆ, ਕਿਤੇ ਖਰਾਬ ਹੀ ਨਾ ਹੋ ਜੇ। ਤੇ ਫਿਰ ਤੁਹਾਨੂੰ ਮੈਂ ਮਿਲਦੀ, ਕਿਉਂਕਿ ਕੈਮਰਾ ਫੜਨ ਵਾਲਾ ਕੋਈ ਨਹੀਂ ਹੈਗਾ। ਟਾਈਮ ਹੋ ਗਿਆ ਸਾਢੇ ਚਾਰ ਵਜੇ ਦਾ ਤੇ ਘਰ ਦੇ ਅੱਜ ਸਾਰੇ ਕੰਮ ਕਰਕੇ ਇਧਰੋਂ ਸਾਰੀ ਸਫਾਈ ਕਰਨ ਵਾਲੀ ਸੀ, ਕਰ ਲਈ ਸਾਰੀ ਸਫਾਈ। ਤੇ ਹੁਣ ਮੇਰਾ ਇਰਾਦਾ ਕਿ ਦੋ ਨਾ ਸ਼ੀਟਾਂ ਲਿਆਵਾਂ ਹਰੀਆਂ ਜਿਹੜੀਆਂ ਹੁੰਦੀਆਂ ਚਾਦਰਾਂ ਦੀਆਂ, ਤੇ ਇੱਕ ਉਧਰ ਲਾ ਦਿੰਦੇ ਆ ਸ਼ੈੱਡ ਜੇ 'ਚ, ਤੇ ਇੱਕ ਆ ਵੀ ਸਾਡੀ ਖਰਾਬ ਹੋ ਗਈ, ਕਾਫੀ ਟਾਈਮ ਹੋ ਗਿਆ ਇਹਨੂੰ ਖਰਾਬ ਹੋਈ ਨੂੰ, ਤੇ ਹਜੇ ਉਹ ਮੇਰਾ ਕੂੜਾ ਚੱਕਣ ਵਾਲਾ ਰਹਿ ਗਿਆ। ਦਿਮਾਗ ਮੇਰਾ ਇਹੋ ਜਿਹਾ ਮੈਨੂੰ ਚੇਤਾ ਭੁੱਲ ਗਿਆ। ਤੇ ਹੁਣ ਆਪਾਂ ਚੱਲੇ ਆਂ ਜੀ ਬਾਜ਼ਾਰ, ਕਿਉਂਕਿ ਡਾਈ ਵਾਲਾ ਬਾਈ ਨਾ ਬਹੁਤ ਦਿਨ ਹੋ ਗਏ ਆ ਹੀ ਨਹੀਂ ਰਿਹਾ, ਬਸ ਉੱਥੋਂ ਡਾਈ ਕਰਕੇ ਕੱਪੜੇ ਭੇਜ ਦਿੰਦਾ ਸੀ। ਤੇ ਕੁਛ ਤਾਂ ਹੁੰਦੇ ਨੇ ਜਿਵੇਂ ਚਾਰਟ ਤੋਂ ਹੀ ਕਸਟਮਰ ਦੱਸਦੇ ਨੇ ਸਾਨੂੰ ਵੀ ਆਹ ਨੰਬਰ ਕਰਨਾ ਨਾ, ਉਹ ਬਹੁਤ ਈਜ਼ੀ ਰਹਿ ਜਾਂਦਾ ਸਾਡੇ ਵਾਸਤੇ ਵੀ ਤੇ ਡਾਈ ਵਾਲੇ ਵੀਰ ਵਾਸਤੇ ਵੀ। ਤੇ ਜਿਹੜੇ ਹੁੰਦੇ ਨੇ ਫੋਨ ਤੇ ਦੱਸਦੇ ਨੇ ਵੀ ਆਹ ਐਵੇਂ ਦਾ ਰੰਗ ਕਰ ਦਿਓ, ਐਵੇਂ ਦਾ ਰੰਗ, ਉਹ ਕਿਤੇ ਨਾ ਕਿਤੇ ਬੜਾ ਸਾਨੂੰ ਮੁਸ਼ਕਲ ਹੋ ਜਾਂਦਾ। ਫਿਰ ਉਹ ਬੈਠ ਕੇ ਡਿਸਾਈਡ ਕਰਨਾ ਪੈਂਦਾ ਵੀ ਹਾਂ ਕਿਹੜਾ ਰੰਗ ਠੀਕ ਰਹੇਗਾ, ਕਿੱਦਾਂ ਦਾ ਕਰਨਾ ਏ ਹਨਾ, ਡਾਰਕ ਕਰਨਾ, ਲਾਈਟ ਕਰਨਾ। ਤੇ ਇਸ ਕਰਕੇ ਉਹਨਾਂ ਨੂੰ ਸਪੈਸ਼ਲ ਬੁਲਾਇਆ ਸੀ ਵੀ ਤੁਸੀਂ ਆ ਜਾਓ। ਤੇ ਉਹ ਕਹਿ ਰਹੇ ਸੀ ਵੀ ਭੈਣੇ ਮੈਂ ਘਰੇ ਆਇਆ ਨਾ, ਤੇ ਮੈਂ ਕਿਹਾ ਘਰੇ ਤੁਹਾਨੂੰ ਦੂਰ ਪੈ ਜਾਣਾ ਵੀ ਬਾਰਾਂ ਕਿਲੋਮੀਟਰ ਤੁਸੀਂ ਆਓਗੇ ਫਿਰ ਵਾਪਸ ਜਾਣਾ ਏ। ਤੇ ਇਸ ਕਰਕੇ ਹੀ ਸੋਚਿਆ ਵੀ ਤੁਹਾਨੂੰ ਸੁਨਾਮ ਹੀ ਮਿਲ ਲੈਂਦੇ ਆ। ਦੇਖ ਲਓ ਸਾਡਾ ਹੈਲੀਕਾਪਟਰ, ਤੇ ਪ੍ਰਧਾਨ ਸਾਹਿਬ ਨੇ ਹੈਲੀਕਾਪਟਰ ਦਾ ਇੰਡੀਅਨ ਏਅਰਲਾਈਨ ਬਣਾ ਰੱਖਿਆ। ਮੈਂ ਕਹਿੰਦੀ ਵੀ ਇਹ ਵੱਜਦਾ ਜਾ ਰਿਹਾ, ਦਰਖਤਾਂ ਨੂੰ ਛੂੰਹਦਾ ਜਾਣ ਡਿਆ।
ਇੰਡੀਅਨ ਏਅਰਲਾਈਨ ਨਹੀਂ ਹੁੰਦਾ, ਐਰੋਪਲੇਨ ਹੁੰਦਾ ਹੈ।
ਹਾਂ ਅੱਛਾ, ਏਰੋਪਲੇਨ ਹੁੰਦਾ, ਠੀਕ ਹੈ, ਚੰਗਾ ਜੀ, thank you ਜੀ, ਮੈਨੂੰ ਦੱਸਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ, ਇੱਕ ਹੈਲੀਕਾਪਟਰ ਹੁੰਦਾ ਹੈ, ਇੱਕ ਐਰੋਪਲੇਨ ਹੁੰਦਾ ਹੈ।
ਉਹ ਧਿਆਨ ਨਾਲ ਇਹਦੇ ਨਾਲ ਲੱਕ 'ਚ ਮਾਰ ਦਿਓ ਕਿਤੇ, ਇਹ ਵੀ ਵਿਚਾਰਾ ਮੇਰਾ ਬਿਪਤਾ 'ਚ ਪਿਆ ਦਿਆ ਬਾਲਣ ਨੂੰ। ਤੇ ਜਿੱਦਣ ਸਾਨੂੰ ਕਾਹਲੀ ਹੁੰਦੀ ਨਾ, ਉਦੋਂ ਲੱਗਦਾ ਵੀ ਸਾਰੇ ਜਿਹੜੀ ਦੁਨੀਆ ਜਹਾਨ ਦੇ ਸਾਰੇ ਕਾਹਲੀ ਦੇ ਵਿੱਚ ਨੇ, ਸਾਰੇ ਜਲਦੀ ਦੇ ਵਿੱਚ ਨੇ ਨਾ। ਤੇ ਹੁਣ ਆਪਾਂ ਜਿੰਨੀ ਛੇਤੀ ਜਾਂਦੇ ਆ, ਕਿਉਂਕਿ ਉਹ ਵਿਚਾਰਾ ਨਾ ਡਾਈ ਵਾਲਾ ਬਾਈ ਸਪੈਸ਼ਲ ਆਪਣੇ ਕਰਕੇ ਹੀ ਆਇਆ ਵਿਚਾਰਾ, ਕਹਿੰਦਾ ਭੈਣੇ ਤੇਰਾ ਕੰਮ ਨਹੀਂ ਰੁਕਣ ਦਿੰਦੇ, ਹੋਰ ਭਾਵੇਂ ਕਿਸੇ ਦਾ ਕੰਮ ਕੈਂਸਲ ਕਰ ਦਈਏ। ਤੇ ਮੈਂ ਵੀ ਉਹਨੇ ਵਿਚਾਰੇ ਨੇ ਵਾਪਸ ਜਾਣਾ ਫੇਰ ਬੱਸ ਤੇ, ਤੇ ਕਿਤੇ ਉਹ ਲੇਟ ਨਾ ਹੋ ਜੇ। ਤੇ ਥੋੜੇ ਥੋੜੇ ਕੰਮ ਕਰਦੇ ਆ ਨਾ ਘਰ ਦੇ, ਬੰਦਾ ਨਾ ਚਾਹੁੰਦੇ ਹੋਏ ਵੀ ਲੇਟ ਹੋ ਜਾਂਦਾ। ਤਾਂ ਇੱਧਰ ਮੈਂ ਪ੍ਰਧਾਨ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਵੀ ਮੇਰਾ ਰੰਗ ਗੋਰਾ ਹੋ ਗਿਆ। ਕਹਿੰਦੇ ਅੱਛਾ ਮੇਰਾ ਰੰਗ ਗੋਰਾ ਹੋ ਗਿਆ। ਮੈਂ ਉਦੋਂ ਤੇ ਸੂਰਜ, ਕਹਿੰਦੇ ਸੂਰਜ ਕੇ ਚੰਦ ਕੇ ਹੋਰ ਪਾਸੇ ਚੜ ਜਾਣਾ ਜਿੱਦਾਂ ਤੁਹਾਡਾ ਰੰਗ ਗੋਰਾ ਹੋ ਗਿਆ।
ਤੇ ਬਾਕੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਵਧੀਆ ਵਧੀਆ ਕਮੈਂਟ ਆਏ, ਬੜੀ ਖੁਸ਼ੀ ਹੁੰਦੀ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹ ਕੇ। ਤੇ ਆਪਾਂ ਜ਼ਰੂਰ ਕਿਸੇ ਦਿਨ ਤੁਹਾਡਾ ਸਾਰਿਆਂ ਦਾ ਤੇ ਵੀਡੀਓ ਦੇ ਵਿੱਚ ਨਾਮ ਜ਼ਰੂਰ ਲਵਾਂਗੇ ਨਾ। ਤੇ ਸੋ ਕੋਸ਼ਿਸ਼ ਕਰਾਂਗੇ ਕਿ ਆਪਾਂ ਸੰਡੇ ਨੂੰ ਲਾਈਵ ਹੋਵਾਂਗੇ ਨਾ, ਤੇ ਲਾਈਵ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬੜਾ ਵਧੀਆ ਸਾਨੂੰ ਵੀ ਲੱਗਦਾ ਵੀ ਆਪਾਂ ਕਿਸੇ ਆਪਣੇ ਨਾਲ ਗੱਲਾਂ ਕਰ ਲਈਏ ਨਾ।
ਹਾਂ, ਸੰਡੇ ਨੂੰ ਆਪਾਂ ਸਾਢੇ ਦਸ ਵਜੇ ਲਾਈਵ ਹੋਵਾਂਗੇ, ਜਿਹੜੇ ਟਾਈਮ ਸਾਡੀ ਵੀਡੀਓ ਪੈਂਦੀ ਹੁੰਦੀ ਹੈ।
ਮਾਰਨਿੰਗ ਨਹੀਂ, ਨਾ ਨਾ ਈਵਨਿੰਗ ਹੀ ਹੋਵਾਂਗੇ।
ਮਾਰਨਿੰਗ ਹੀ ਹੋਵਾਂਗੇ।
ਨਾ ਨਾ ਮਾਰਨਿੰਗ ਦਾ ਪਤਾ ਕਿ ਸਵੇਰੇ ਕੰਮ ਕੁੰਮ ਬਹੁਤ ਹੁੰਦੇ ਨੇ। ਮੇਰੇ ਵਰਗੀਆਂ ਭੈਣਾਂ ਜਿਨ੍ਹਾਂ ਨੇ ਬੱਚੇ ਵਿਚਾਰਿਆਂ ਦੇ ਘਰੇ ਹੁੰਦੇ, ਤੁਹਾਨੂੰ ਕੀ ਪਤਾ, ਤੁਸੀਂ ਤੇ ਆਰਡਰ ਲਾ ਦੇਣੇ ਆ।
ਸੰਡੇ ਨੂੰ ਕਿਸੇ ਦਾ ਕਿਸੇ ਹਸਬੰਡ ਜਾਂਦਾ ਨਹੀਂਗਾ, ਘਰੇ ਹੁੰਦੇ ਨੇ ਤਕਰੀਬਨ।
ਸੁਣਦਾ ਨਹੀਂ ਹੋਣਾ ਐਰੋਪਲੇਨ ਸ਼ੁਰੂ ਹੋ ਜਾਏ ਤੇ ਉਹਨੂੰ ਹੈਲੀਕਾਪਟਰ ਦੇ ਸ਼ੀਸ਼ੇ ਉੱਪਰ ਕਰ ਦੋ।
ਮੈਂ ਕਿਹਾ ਸੰਡੇ ਨੂੰ ਸਾਰੇ ਘਰੇ ਹੁੰਦੇ ਨੇ।
ਸੰਡੇ ਨੂੰ ਸਾਰੇ ਘਰੇ ਹੁੰਦੇ ਨੇ। ਕਈ ਭੈਣਾਂ ਕਹਿੰਦੇ ਵੀ ਸੰਡੇ ਨੂੰ ਸਾਡੇ ਬੱਚੇ ਨੈੱਟ ਮੁਕਾ ਦਿੰਦੇ ਨੇ ਦੀਦੀ, ਠੀਕ ਹੈ। ਤੇ ਇਸ ਕਰਕੇ ਆਪਾਂ ਰਾਤ ਨੂੰ ਲਾਈਵ ਹੋਵਾਂਗੇ, ਨੈੱਟ ਬਚਾ ਕੇ ਰੱਖ ਲਿਓ ਸਾਰੇ ਜਣੇ। ਜੇ ਜੇ ਬਾਈ ਚਾਂਸ ਮੈਨੂੰ ਨਾਮ ਹੀ ਯਾਦ ਰਿਹਾ ਤਾਂ ਮੈਨੂੰ ਮੈਸੇਜ ਕਰ ਦਿਓ ਇੰਸਟਾਗ੍ਰਾਮ ਤੇ, ਮੇਰਾ ਦਿਮਾਗ ਤੁਹਾਨੂੰ ਪਤਾ ਇਹੋ ਜਿਹਾ ਹੀ ਹੈ। ਚਲੋ ਜੀ, ਹੁਣ ਆਪਾਂ ਸੁਨਾਮ ਪਹੁੰਚ ਗਏ ਆ ਤੇ ਜਾ ਕੇ ਫਟਾਫਟ ਕੰਮ ਕੁੰਮ ਜਿਹੜੇ ਕਰਨ ਵਾਲੇ, ਕੱਪੜੇ ਡਾਈ ਦੇਣ ਵਾਲੇ ਨੇ ਉਹ ਦੇ ਕੇ ਆਈਏ, ਤੇ ਹੋਰ ਬਹੁਤ ਕੁਝ ਨਵਾਂ ਲੈ ਕੇ ਆਉਣ ਵਾਲਾ ਉਹ ਲੈ ਕੇ ਆਈਏ। ਤੇ ਫਿਰ ਤੁਹਾਨੂੰ ਜਾਂ ਤਾਂ ਘਰੇ ਆ ਕੇ ਮਿਲਾਂਗੇ ਜਾਂ ਕੋਈ ਬਾਜ਼ਾਰ 'ਚ ਕੋਈ ਸ਼ੂਟ ਕਰਨ ਵਾਲਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅੱਜ ਮੌਸਮ ਬੜਾ ਸਾਫ਼ ਹੋਇਆ ਪਿਆ ਏ, ਪਰ ਸਾਡੇ ਨਾਲ ਮੀਂਹ ਨਹੀਂ ਪਿਆ। ਸੰਗਰੂਰ ਵਧੀਆ ਮੀਂਹ ਪੈ ਗਿਆ ਪੰਦਰ।
ਅੱਛਾ, ਸੁਨਾਮ ਵੀ ਬੂੰਦਾਬਾਂਦੀ ਹੋਈ ਹੈ, ਬਟ ਇੰਨੀ ਨਹੀਂ ਹੋਈ ਹੈਗੀ।
ਹਾਂ, ਭਾਬੀ ਦਾ ਫੋਨ ਆਇਆ ਸੀ। ਇੰਨੀ ਨਹੀਂ ਹੋਈ ਹੈਗੀ। ਕਹਿੰਦਾ ਆਪਣੇ ਵਿਆਹ ਚ ਆਹ ਕਰਾਉਣੀ ਸੀ ਆਪਾਂ, ਹੈਂ ਮੈਨੂੰ ਮੈਨੂੰ ਇੱਥੇ ਬਿਠਾ ਕੇ ਲਿਆਉਣਾ ਸੀ।
ਹੁਣ ਕਰਾ ਲੈਂਦੇ ਆ, ਹੁਣ ਕਰਾ ਲੈਂਦੇ ਆ।
ਤੇਲੀ ਦੀ ਰੱਥ ਕੁਲਵਿੰਦਰ ਕਹਿੰਦਾ ਹੁਣ ਕਰਾ, ਹੁਣ ਤਾਂ ਆਪਾਂ ਉਹ ਕਰਾਵਾਂਗੇ ਪੱਚੀਵੀਂ ਸਾਲਗਿਰਾ ਤੇ ਕੁਲਵਿੰਦਰ ਸਿਲਵਰ ਜੁਬਲੀ ਤੇ ਜੁਬਲੀ ਤੇ ਜਬਲੀਆਂ ਮਾਰਾਂਗੇ।
ਹਾਂ ਹਾਂ ਹਾਂ,
ਸਾਡਾ ਹੈਲੀਕਾਪਟਰ ਹੁਣ ਪਿੰਡ ਨੂੰ ਉਡਾਨ ਭਰਨ ਲੱਗਾ, ਤੁਹਾਨੂੰ ਪਿੰਡ ਜਾ ਕੇ ਮਿਲਦੇ ਆ।
मैम शीशा नीचे कर
ये ऐसे नहीं होता बेटा, ये ऐसे होता है शीशा।
Autograph ma'am, autograph, autograph ma'am, autograph ji, autograph ma'am, autograph, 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 ऑटोग्राफ चाहिए मैम बस हमको।
ये हमारी pen तो लेकर नहीं आया मेरे पास।
ओ thank you ma'am, thank you.
Thank you इतना प्यार देने के लिए।
ਫੋਟੋ ਤਾਂ ਖਿਚਵਾ ਲਓ, ਫੋਟੋ ਤਾਂ ਖਿਚਵਾ ਲਓ।
Thank photo नहीं करवानी मेरे नाल?
नहीं मैम, फोटो नहीं, फोटो फोटो किसी और दिन कराएंगे।
फोटो करवा लो, फोटो करवा लो, फिर तो फोटो किसी और दिन। ਦੇਖੋ ਜੀ, ਇਹ ਜਿਹੇ ਮੇਰੇ ਵਿਊਵਰਸ ਨੇ, ਇਹ ਜਿਹੇ ਮੇਰੇ ਫਾਲੋਅਰ ਨੇ, ਮੇਰਾ ਆਟੋਗ੍ਰਾਫ ਲੈ ਗਏ ਤੇ ਮੇਰੇ ਨਾਲ ਕਹਿੰਦੇ ਫੋਟੋ ਨਹੀਂ ਕਰਾਉਣੀ, ਕਹਿੰਦਾ ਤੁਹਾਡਾ ਮੂੰਹ ਨਹੀਂ ਜੱਚਦਾ ਹੈਗਾ।
ਹਾਂ।
सर आपका भी ओ वाह वाह सर, वाह वाह
ਓ ਮਾਈ ਗੋਡ, ਆ ਕੀ ਕਰਾ ਕੇ ਲਿਆ? ਤਾਂ ਹੀ ਪ੍ਰਧਾਨ ਉੱਥੇ ਗਏ ਹਨ ਮੈਨੂੰ ਨਾ ਮਿੱਠੀਆਂ ਗੋਲੀਆਂ ਦੇ ਕੇ ਕਹਿੰਦੇ
ਹੂੰ,
ਵਾਹ ਸਰ।
ਅਮਨ ਮੈਂ ਮਾੜਾ ਜਿਹਾ ਨਾ ਬਾਜ਼ਾਰ ਜਾ ਕੇ ਆ ਗਿਆ ਹੈ।
ਤੇ ਫਿਰ ਕੋਈ ਮਾੜਾ ਕਰਕੇ ਆਇਆ ਮੈਂ ਕੰਮ?
ਮਾੜਾ ਕਰਕੇ ਤੁਸੀਂ ਪੈਸੇ ਖਰਾਬ ਕਰ ਕਰਕੇ ਆਉਂਦੇ ਹੋ ਯਾਰ, ਪੈਸਾ ਕਿੱਦਾਂ ਬਣਦਾ ਯਾਰ?
ਇਹ ਪੈਸਾ ਖਰਾਬ ਕਰਨ ਵਾਲਾ ਕੰਮ ਹੈ? ਨਹੀਂ, ਇਹ ਪੈਸਾ ਖਰਾਬ ਕਰਨ ਵਾਲਾ ਕਾਰ ਹੈ,
ਵੰਡਰ ਕਾਰ ਇਹ, ਇਹਨੂੰ ਮਾੜਾ ਨਹੀਂ ਬੋਲਣਾ।
ਹਾਂ, ਪਰ ਇਹ ਇਹ ਵਿਚਾਰੀ ਸਾਡਾ ਕੰਮ ਸਾਥ ਬਹੁਤ ਦਿੰਦੀ।
ਪੈਸੇ ਖਰਾਬ ਕਰਨ ਵਾਲਾ ਕੰਮ ਹੈ ਇਹ।
ਸੌਰੀ ਸੌਰੀ ਸੌਰੀ, ਮੈਂ ਰੋਂ ਗਿਆ ਇੱਥੇ, ਠੀਕ ਹੈ।
ਹਾਂ
ਵੰਡਰ ਕਾਰ, ਵੰਡਰ ਕਾਰ ਨਹੀਂ ਤਾਂ ਆਪਾਂ ਚੁੱਕ ਕੇ ਚੁੱਕ ਕੇ ਸਾਈਕਲ ਚਲਾ ਕੇ
ਪਰਨੀਤ, ਨੋ ਪੁੱਤ, ਇਹ ਕੀ ਕਰੀ ਨੂੰ? ਨੋ ਪਰਨੀਤ, ਐ ਨਾ ਕਰ,
ਹੈ ਪਨੀਤ
ਚਲੋ ਚਲੋ ਲੋ।
ਐ ਨਹੀਂ ਕਰਨਾ।
ਦੇ ਲੋ। ਘਰੇ ਆਉਂਦੇ ਸਾਰ ਮੇਰੇ ਕੰਮ ਤਿਆਰ ਪਏ ਨੇ, ਮੈਂ ਉਹ ਸੁੱਟ ਕੇ ਆਵਾਂ ਕੂੜੇ ਵਾਲਾ ਬੱਠਲ, ਇੰਨਾ ਅੱਜ ਹਨੇਰੀ ਖਾਤੇ ਨੇ ਫਿਰ ਗੰਦ ਪਾ ਲਿਆ।
ਚਲ ਪਰਨੀਤ, ਉਹ ਕਹੀ ਪਰਾਂ ਕਰ ਪੁੱਤ, ਨਾਲੇ ਉਹ ਮੰਜਾ ਪਰਾਂ ਕਰ, ਆਪਾਂ ਲਾਈਏ ਗੱਡੀ ਅੰਦਰ।
ਤੱਤਾ ਹੋਇਆ ਪਿਆ ਕੱਲ ਦਾ ਗੱਡੀ ਚ। ਆ ਕਿੰਨੇ ਪਾਇਆ ਵਿੱਚ? ਅੱਛਾ, ਇਹ ਸੋਨੂੰ ਦੇ ਨੇ ਇਹ। ਆਹ ਫਿਰ ਆਹ ਤੇ ਰੱਖਣਾ ਹੈ।
ਅੰਮਾ, ਅੰਮਾ, ਅੰਮਾ ਦੇਖਿਓ।
ਮੇਰੇ ਕੋਲ ਤਾਂ ਹੈ ਹੀ ਨੀ ਢਿੱਡ, ਤਾਂ ਹੈ ਹੀ ਨਹੀਂ।
ਢਿੱਡ ਕਿੱਥੇ ਫਿਰ?
ਹਾਂ, ਢਿੱਡ ਕਿੱਥੇ ਹੈ? ਢਿੱਡ ਤਾਂ ਮੇਰਾ ਹੈ, ਪਾਪਾ ਦਾ ਤਾਂ ਹੈ ਨਹੀਂ ਢਿੱਡ।
ਅੱਜ ਇੱਕ ਸਬਸਕ੍ਰਾਈਬਰ ਕਹਿੰਦਾ ਕਹਿੰਦਾ ਅਮਨ ਦੀਦੀ ਜਦੋਂ
ਕਹਿੰਦਾ ਕੀ ਹੁੰਦਾ ਹੈ?
ਕੀ ਕਹਿੰਦੇ ਨੇ ਫਿਰ?
ਸਬਸਕ੍ਰਾਈਬਰ ਕਹਿੰਦੇ।
ਕਹਿੰਦੇ।
ਹਾਂ, ਆਪਣੇ ਵਿਊਵਰਸ ਕਹਿੰਦੇ।
ਹਾਂ,
ਆ ਕਿ ਪੱਗ ਕਿੱਧਰ ਨੂੰ ਜਾਂਦੀ ਅਮਲੀਆਂ ਵਾਂਗੂ? ਅਨੀ ਤੇ ਪੰਜਾਹ।
ਕਿੱਧਰ ਨੂੰ ਜਾਂਦੇ?
ਹਾਂਜੀ।
ਲਓ ਜੀ, ਫੈਬਰਿਕ ਆ ਗਿਆ ਕੋਟ ਸੈੱਟ ਵਾਸਤੇ, ਤੇ ਜਿਨ੍ਹਾਂ ਨੇ ਕੋਟ ਸੈੱਟ ਬਣਵਾਉਣੇ ਆ ਤੇ ਫਟਾਫਟ ਦੂਸਰੇ ਚੈਨਲ ਤੇ ਜਾਓ ਤੇ ਫੈਬਰਿਕ ਦੇਖੋ। ਇਹ ਸਾਰਾ ਫੈਬਰਿਕ ਕੋਟ ਸੈੱਟ ਵਾਸਤੇ ਆਇਆ ਹੋਇਆ, ਕੁੜਤਿਆਂ ਵਾਸਤੇ, ਕੋਟ ਸੈੱਟ ਬਣਾਉਣ ਵਾਸਤੇ। ਇਹ ਬੜਾ ਸੋਹਣਾ ਆਇਆ ਹੋਇਆ, ਦੇਖੋ। ਤੇ ਸੂਟ ਵੀ ਬਣਾ ਸਕਦੇ ਤੁਸੀਂ ਇਹਦੇ ਨਾਲ। ਇਹ ਸਲਵਾਰ ਸੂਟ ਬਣਾਉਣਾ ਨਾ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਹਾਏ, ਗੱਡੀ 'ਚ ਐਂ ਪਿਆ ਇਹ ਲਿਫਾਫਾ, ਤੱਤਾ ਹੋਇਆ ਪਿਆ। ਹੋ ਫੋ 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 ਫੋ।
ਅੰਮਾ, ਤੁਹਾਡੇ ਵਾਲ ਚਿੱਟੇ ਆ ਰਹੇ ਨੇ।
ਤੇ ਮੰਮਾ ਪੁੱਤ ਬੁੱਢੀ ਹੋ ਗਈ ਹੁਣ, ਮੰਮਾ ਨੇ ਜਵਾਨ ਹੀ ਰਹਿਣਾ ਸਾਰੀ ਉਮਰ। ਹੂੰ ਤੇ ਰਹਿਣਾ ਹੈ। ਔਰ ਆਹ ਸੂਟ ਮੈਂ ਲੱਭਣ ਦੀ ਬੌਲਿਆਂ ਵਾਂਗੂ।
ਰਹਿਣਾ ਹੈ ਤਾਂ।
ਆਹ ਸੂਟ ਵਿੱਚ ਪਾਉਣਾ ਹੈ।
ਕਰਨਾ ਸਾਰਾ ਸਮਾਨ।
ਯੈਸ।
ਜਿਹੜਾ ਧਰਨਾ ਤਾਂ ਚੰਗੀ ਤਰ੍ਹਾਂ ਧਰਿਓ, ਜੇ ਅੱਧ ਵਿਚਾਲਾ ਕਰਨਾ ਫਿਰ ਮੈਂ ਆਪੇ ਧਰ ਲੂੰਗੀ। ਫਿਰ ਤੁਸੀਂ ਮੈਨੂੰ ਗੱਡੀ 'ਚ ਕਹਿੰਦੇ ਮੈਂ ਤੇ ਆਹੀਂ ਧਰ ਕੇ ਚੱਕ ਕੇ ਲਿਆਂਦੇ ਲਿਫਾਫੇ।
ਮੋਏ ਮੋਏ।
ਇੱਕ ਤਾਂ ਕੰਮ ਕਰੋ ਉਤੋਂ ਰੋਬ।
ਹਾਂ, ਉਹ ਫਿਰ ਮੈਂ ਵੀ ਕੰਮ ਕਰਦੀ, ਮੈਂ ਕਿਹੜਾ ਵਿਹਲੀ ਆ ਹੈ।
ਨਹੀਂ, ਤੂੰ ਰੋਬ ਕਿਵੇਂ ਮਾਰ ਰਹੀ ਮੇਰੇ ਤੇ?
ਹਾਂ, ਫਿਰ ਉਹ ਮੈਂ ਲੋਕਾਂ ਦੇ ਗੁਆਂਢੀਆਂ ਦੇ ਮਾਰ ਮਾਰ।
ਹੈਂ,
ਹੂੰ, ਤੁਸੀਂ ਬਣੇ ਕੀ ਫਿਰਦੇ ਅੱਜ ਨਹੀਂ ਤਾਂ?
ਤੂੰ ਮਾਲਵੇ ਨਾਲ ਪੰਗਾ ਨਾ ਲਿਆ ਕਰ ਤੂੰ ਨਾਲੇ।
ਹੂੰ ਹੂੰ ਮਾਲਵੇ ਦੇ ਨਾਲ ਤੁਹਾਨੂੰ ਪਤਾ ਫਿਰ ਮਾਝੇ ਵਾਲਿਆਂ
ਆ ਉੱਤੇ ਜਿੱਪ ਚ।
ਹਾਂ, ਮਾਝੇ ਵਾਲੇ ਦਾ ਟੱਟੂ ਪਤਾ ਮਾਝੇ ਵਾਲੇ ਦਾ।
ਦਾ। ਹੂੰ, ਮਾਲਵੇ ਵਾਲਿਆਂ ਦਾ ਜੱਟੂ ਦਾ।
ਹਾਂ,
ਗਜਬ ਬੇਇੱਜ਼ਤੀ।
ਜਦੋਂ ਮਾਝੇ ਵਾਲੇ ਪੈ ਗਿਆ ਗੁੱਸਾ ਆ ਗਿਆ ਨਾ ਮਾਝੇ ਵਾਲੇ ਨੂੰ।
ਚੰਗਾ ਪ੍ਰਧਾਨ, ਕਿਤੇ ਹੁਣ ਗਰਮੀ ਬਹੁਤ
ਹਾਂ,
ਆ ਦੇਖਿਓ ਮਮਾ, ਬਾ ਬਾਬਾ ਕਹਿੰਦੇ ਜੇ ਮਾਝਾ ਨੂੰ ਗੁੱਸਾ ਆ ਗਿਆ।
ਹੋ ਰਹੀ। ਹਾਂ,
ਮਾਲ ਵਾਲਾ ਬਾਪਾ।
ਜੇ ਮਾਲਵੇ ਨੂੰ ਗੁੱਸਾ ਆ ਗਿਆ ਨਾ, ਫਿਰ ਦੇਖੀ ਜਾਏਗੀ।
ਬਸ ਰਹਿਣ ਦੇ ਪ੍ਰਧਾਨ, ਤੁਸੀਂ ਰਹਿਣ ਦਿਓ।
ਹਾਂ, ਰਹਿਣ ਦੇ ਪ੍ਰਧਾਨ, ਰਹਿਣ ਦੇ।
ਹਾਂ, ਫਟਾਫਟ ਕਰੋ।
ਮੈਂ ਫਿਰ ਹੱਥ ਜੋੜ ਦੇ ਮੇਰੇ ਕਰੀ।
ਫਿਰ ਹੋਰ ਨਾ ਹੱਥ ਕਰੀ, ਉਹ ਨਹੀਂ ਜੋੜਦਾ, ਮਰਦੇ ਹੀ ਮਰ ਜਾਗੇ, ਹੱਥ ਤਾਂ ਉਹ ਨਹੀਂ ਜੋੜਦੇ ਕਿਸੇ ਅੱਗੇ।
ਹਾਂ ਹਾਂ, ਮਾਝੇ ਵਾਲੇ ਹੁੰਦੇ ਆ ਤੇ ਅਸੀਂ ਮਾਲਵੇ ਵਾਲੇ ਹੁੰਦੇ ਆ।
ਇਹ ਮਾਝੇ ਵਾਲੇ ਹੁੰਦੇ ਆ, ਠੀਕ ਹੈ ਨਾ? ਹਾਂ, ਹਾਈ ਹੂੰ ਸਾਡੀ ਧੌਣ ਲੱਥ ਜੂਗੀ, ਪਰ ਅਸੀਂ ਉਹ ਨਹੀਂ ਕਰਦੇ ਹੈਗੇ।
ਜਿੱਧਰ ਅਸੀਂ ਜਿੱਧਰ ਇਹ ਬੋਲੇ, ਇੱਧਰ ਜਿੱਧਰ ਬੋਲੇ ਉਧਰ ਦੇਖੀ ਕੀ ਬਣਦਾ ਫਿਰ।
ਹਾਂ, ਕੋਈ ਗੱਲ ਨਹੀਂ, ਵੇਖਣ ਕੀ ਬਣਦਾ।
ਭੁਚਾਲ ਹੀ ਹੋਣਾ।
ਕਿੰਨੀਆਂ ਨਾ
ਹੋਰ ਇਹ ਕੱਲ ਪਰਸੋਂ ਦੇ ਸੁਨਾਮ ਹਣ, ਅੱਜ ਇੱਥੇ ਪਹੁੰਚੇ ਤੇ ਲੈ ਹੌਲੀ ਹੌਲੀ ਕਦੀ ਕਿਤੇ ਰੁਕ ਜਾਂਦੇ ਨੇ, ਕਦੀ ਕਿਤੇ। ਉਹ ਫਤਿਹ ਜਾਂਦਿਆ,
ਆਹੋ, ਫਤਿਹ ਜਾ ਰਿਹਾ ਵੇਖੋ।
ਇਹਦਾ ਸਮਾਨ ਲੱਦਿਆ ਪਤਾ।
ਦੁਬਾਰਾ ਨਾਲ ਕੋਈ ਸਪੈਸ਼ਲ ਐਨੀਮਲ ਹੋਊਗਾ, ਸਪੈਸ਼ਲ ਐਨੀਮਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਹੈਗਾ ਸੰਡੇ ਤੇ ਸਾਡੇ ਬੱਚਿਆਂ ਨੂੰ ਹੈਗੀ ਛੁੱਟੀ ਤੇ ਕੱਲ ਵੀ ਛੁੱਟੀ ਸੀ, ਕੱਲ ਸੈਟਰਡੇ ਸੀਗਾ ਤੇ ਅੱਜ ਸਾਡੇ ਬੱਚੇ ਮਾਰ ਰਹੇ ਨੇ ਚਿੱਲ। ਹਨਾ ਫਤਿਹ?
ਆ ਪਾਪਾ ਮੇਰੇ ਪਾਪਾ
ਉੱਠੇ ਨੇ ਇਹ ਬਾਰਾਂ ਵਜੇ ਤੇ ਬਾਰਾਂ ਵਜੇ ਉੱਠ ਕੇ ਬਸ ਕਦੇ ਇੱਧਰ ਕਦੇ ਉੱਧਰ ਕਰਨਾ।
ਇਹ ਮੈਂ ਇੱਕ ਜੋ ਕਰਕੇ ਦੇਖਦਾ ਤੁਸੀਂ
ਨਹੀਂ, ਇਹਦੇ ਨਾਲ ਕੀ ਹੋ ਜਾਊਗਾ ਚਾਬੀ ਨਾਲ ਫਿਰ?
ਨਾ ਦੇਖੋ ਤੁਸੀਂ, ਮੈਂ ਮੇਰਾ ਮੇਰੀ ਦੇਖੋ ਗੱਡੀ ਕੁਛ ਨਹੀਂ ਹੋਣਾ ਗੱਡੀ ਦੇ।
ਹਾਂ ਕਰ।
ਲੌਕ ਕੀਤੀ ਵੇਖ ਫੋਨ ਲੌਕ, ਇਹ ਲੌਕ ਸੀ ਨਾ,
ਹਾਂ ਹਾਂ,
ਦੇਖ ਦੇਖ ਖੁੱਲ ਜੂਗੀ। ਦੇਖੀ ਇਹਦੇ ਨਾਲ ਖੁੱਲੀ ਹੈ, ਇਹਦੇ ਨਾਲ
ਐਂ ਹੈ, ਜਾਦੂ ਹੈ ਜਾਦੂ। ਹਾਂ ਚਲ ਹੁਣ ਇੱਥੋਂ ਦਬ, ਦੁਬਾਰਾ ਦੱਬ ਦੇ, ਲੌਕ ਹੋ ਜੂ ਗੱਡੀ ਉੱਥੋਂ ਹੀ।
ਇੱਥੋਂ
ਹੂੰ
ਇਹ ਹੈ, ਮੈਂ ਇੱਥੋਂ ਤਾਂ ਬਟਨ ਵੀ ਨਹੀਂ ਦੱਬਿਆ।
ਐਂ ਹੈ, ਜਾਦੂ ਹੈ ਗੱਡੀ 'ਚ ਜਾਦੂ। ਤੁਸੀਂ ਨਾ ਇਹਨੇ ਕਰ ਕੀਤੀ ਕਿ ਨਹੀਂ ਕੀਤੀ ਅੱਜ?
ਕਨੈਕਟਿੰਗ ਅੰਦਰ ਆਉਂਦੀ ਹੈ,
ਹੂੰ ਤੇ ਫਤਿਹ ਤੂੰ ਮੂਹਰੋਂ ਮੂਹਰੋਂ ਸੈੱਟ ਕਰ ਲੈਣਾ, ਪਿੱਛੋਂ ਕੌਣ ਸੈੱਟ ਕਰੂਗਾ?
ਉਹਨਾਂ ਤਾਂ ਬਸ ਪਿੱਛੋਂ ਆਉਂਦਾ ਹੈ।
ਹੈਂ, ਪਿੱਛੋਂ ਦਾ ਜਲੂਸ ਕੱਢ ਰੱਖਿਆ ਫਤਿਹ ਤੂੰ। ਸਾਡੀ ਅੱਜ ਰੋਟੀ ਹੋ ਗਈ ਲੇਟ ਤੇ ਅਮਨ ਅੱਜ ਪੂਰੇ ਗੁੱਸੇ 'ਚ ਹੈ ਵੀ ਸਿਖਰ ਦੁਪਹਿਰੇ।
ਹੂੰ ਜਿੱਦਣ ਦੀ ਮੈਂ ਵਿਆਹੀ ਆਈ ਆ ਰੋਟੀ ਤਾਂ ਉਦੋਂ ਦੀ ਲੇਟ ਹੈ।
ਹਾਂ ਸਹੀ ਬਾਤ, ਸਹੀ ਪਕੜੇ ਹੈ।
ਬਿਨਾਂ ਰੋਟੀਆਂ ਤੋਂ ਏਡੇ ਹੋ ਗਏ ਤੁਸੀਂ, ਹੈਂ? ਬੋਲਦੇ ਨਹੀਂ।
ਹਾਂ ਸਾਡੀ ਮੰਮਾ ਨੇ
ਉਹ ਤੇ ਜਿੱਦਾਂ ਦੀ ਮੈਂ ਵਿਆਹੀ ਆਈ ਰੋਟੀ ਖਾਧੀ ਨਹੀਂ ਤੁਸੀਂ ਤੇ ਮੈਂ ਤੇ ਫਿਰ ਉਦਾਂ ਹੀ ਤੁਸੀਂ ਤੁਰੇ ਫਿਰਦੇ ਹਨਾ।
ਹੂੰ ਹੂੰ ਰੋਟੀਆਂ ਹੋ ਗਈ ਲੇਟ, ਰੋਟੀਆਂ ਹੋ ਗਈ ਲੇਟ। ਆ ਸਾਡੀ ਬਾਰਾਂ ਵਜੇ ਬਣੀ ਹੈ ਰੋਟੀ ਸੰਡੇ ਕਰਕੇ। ਸ਼ਾਮ ਨੂੰ ਅਸੀਂ ਫੇਰ ਨਿਕਲ ਜਾਣਾ ਹੈ ਆਪਣੇ ਕੰਮ ਕਾਰਾਂ 'ਤੇ। ਅਸੀਂ ਅੱਜ ਜਾਣਾ ਗੁਰਦੁਆਰਾ ਸਾਹਿਬ ਫੇਰ ਦੁਬਾਰਾ ਇੱਕ ਵਾਰੀ, ਕਿ ਨਹੀਂ?
ਹਾਂਜੀ ਹਾਂ, ਕਿਉਂ ਨਹੀਂ।
ਆ ਗਾਇਸ, ਗਾਇਸ ਆ ਦੇਖੋ,
ਜਿੱਦਣ ਮੈਂ ਆਪਣੇ ਲਈ ਸੂਟ ਲੈ ਕੇ ਆਉਂਦੀ ਹਾਂ ਨਾ, ਉਹੀ ਸੂਟ ਸੇਲ ਹੋ ਜਾਂਦਾ। ਜਿਹੜਾ ਸੂਟ ਮੈਂ ਆਪਣੇ ਲੈਂਦੀ ਉਹੀ ਸੂਟ ਸੇਲ ਹੋ ਜਾਂਦਾ। ਹੁਣ ਮੈਂ ਕੱਲ ਫੇਰ ਆਪਣੇ ਲਈ ਸਪੈਸ਼ਲ ਡਾਈ ਕਰਵਾਇਆ, ਉਹਦਾ ਦੁਪੱਟਾ ਵੀ ਸਲਵਾਰ ਵੀ ਹਨਾ, ਤੇ ਅੱਜ ਹੀ ਮੈਸੇਜ ਆ ਗਿਆ, ਦੀਦੀ ਜੀ ਪਲੀਜ਼ ਅਰਜੈਂਟ ਪਿਆ ਇਹ ਸੂਟ ਤੇ ਮੈਨੂੰ ਭੇਜ ਦਿਓ।
ਹਾਂ ਤੇ ਬਾਂਹ 'ਤੇ ਕੀ ਹੋਇਆ ਥੱਲੇ?
ਇਹ ਭੈਣਾਂ ਦੀ ਬੁਟੀਕ ਦਾ ਸਟਿੱਕਰ ਲੱਗਿਆ ਹੈ।
ਅੱਛਾ ਪੁੱਠੇ ਹੀ ਲਾ ਰੱਖਿਆ ਸਟਿੱਕਰ
ਹਾਂ।
ਕਿ ਅਮਨ ਗੁੰਮ ਨਾ ਹੋ ਜਾਏ। ਹੈਂ?
ਤੁਸੀਂ ਤਾਂ ਚਾਹੁੰਦੇ ਕਿ ਆਪਾਂ ਨੂੰ ਗੁੰਮ ਹੋਵੇ ਤੇ ਮੈਂ ਸੌਖਾ ਹੋਵਾਂ।
ਨਹੀਂ ਨਹੀਂ, ਮੈਂ ਅਜਾ ਕੁਛ ਨਹੀਂ ਚਾਹੁੰਦਾ ਹੈਗਾ, ਨਹੀਂ ਚਾਹੁੰਦੇ।
ਚਾਹੁੰਦੇ ਚਾਹੁੰਦੇ ਸਾਡੇ ਫੇਸ ਤੋਂ ਪਤਾ ਲੱਗਦਾ ਹੈ।
ਬਾਕੀ ਤੂੰ ਕੁਛ ਮਰਜ਼ੀ ਕਹੀ ਜਾ।
ਮੈਂ ਕੀ ਕਹਿਣਾ ਭਰਾ, ਮੈਂ ਕਹਿਣ ਨੂੰ ਕੀ, ਮੇਰੇ ਕੋਲ ਤਾਂ ਗਰਮੀ ਨੇ ਖਾ ਰੱਖਿਆ ਹੈ।
ਇਹ ਗਰਮੀ ਲਾਈਟ ਪਤਾ ਨਹੀਂ ਕਦੇ ਆ ਜਾਂਦੀ ਹੈ।
ਤੁਸੀਂ ਨਾ ਐਂ ਕਰੋ, ਮੇਰੀ ਗੱਲ ਸੁਣੋ, ਗੱਡੀ ਬਾਹਰ ਕੱਢ ਕੇ ਉਹਦਾ ਕੂਲਰ ਬਾਹਰ ਕੱਢੋ ਇੱਕ ਤਾਂ ਪਹਿਲਾਂ।
ਹੂੰ
ਕੂਲਰ 'ਚ ਠੰਡਾ ਪਾਣੀ ਪਾਓ, ਇੱਥੇ ਕੂਲਰ ਤੇ ਚਲਾਈਏ। ਦੋ ਕੂਲਰ ਨੇ, ਉਹ ਕਾਹਦੇ ਵਾਸਤੇ ਰੱਖੇ? ਉਹਦੇ ਨਪੈਸ਼ ਲਾਈ ਹੋਈ ਆ ਗਈ ਪ੍ਰਧਾਨ ਲਾਈਟ।
ਇਨਵਰਟਰ ਚਲਾਈ ਕੂਲਰ ਨਹੀਂ ਆਈ।
ਜੇ ਘਰ 'ਚ ਹੋਵੇ ਤਾਂ ਤੁਹਾਡੀ ਸੁਰਤੀ ਘਰ 'ਚ ਹੋਵੇ ਤਾਂ ਤੁਹਾਨੂੰ ਪਤਾ ਲੱਗੇ ਨਾ।
ਲੈ ਆ ਆ ਤਾਂ ਗਈ, ਆ ਗਈ।
ਹਾਂ, ਸੁਰਤੀ ਤਾਂ ਕਿਤੇ ਹੋਰ ਹੈ।
ਕੱਲ ਪਟਿਆਲੇ ਘੁੰਮ ਕੇ ਆਏ ਇਕੱਲੇ।
ਹੁਣ ਤੈਨੂੰ ਇਹੀ ਟੈਨਸ਼ਨ ਰਹਿਣੀ, ਮੈਂ ਪਟਿਆਲੇ ਘੁੰਮ ਕੇ ਆਇਆ, ਪਟਿਆਲੇ ਘੁੰਮ ਕੇ ਆਇਆ।
ਹਾਂ, ਕੀ ਨਹੀਂ ਹੈਗਾ?
ਮੇਰਾ ਕੋਈ ਉਹ ਨਹੀਂ ਹੈਗਾ, ਮੇਰੇ ਕੋਈ ਯਾਰ ਦੋਸਤ ਨਹੀਂ ਹੈਗੇ, ਮੇਰਾ ਕੋਈ ਹੋਰ ਨਹੀਂ ਹੈਗਾ ਵੀ ਮੈਂ ਆਪਣੇ ਤੋਂ ਯਾਰ ਦੋਸਤਾਂ ਜਾ ਨਹੀਂ ਸਕਦਾ?
ਬੁੱਢੇ ਬਾਰੇ ਕਿਹਦੇ ਯਾਰ ਦੋਸਤ ਹੁੰਦੇ, ਪਹਿਲਾਂ ਦੱਸੋ ਪਹਿਲਾਂ ਮੈਨੂੰ।
ਪਹਿਲਾਂ ਮੈਨੂੰ ਦੱਸ, ਬੁੱਢੇ ਬਾਰੇ ਦੱਸੋ, ਚਾਹੇ ਬੁੱਢਾ ਹੋਵੇ ਚਾਹੇ ਜਵਾਨ ਹੋਵੇ, ਯਾਰ ਦੋਸਤ ਤਾਂ ਯਾਰ ਦੋਸਤ ਹੀ ਹੁੰਦੇ ਨੇ।
ਬੁੱਢੇ ਬਾਰੇ ਕਿਹਦੇ ਯਾਰ ਦੋਸਤ ਹੁੰਦੇ, ਦੱਸੋ ਪਹਿਲਾਂ। ਹਾਂ, ਮੇਰਾ ਮੇਰਾ ਹੈਗਾ ਕੋਈ ਫਰੈਂਡ ਸਰਕਲ? ਮੇਰਾ ਫਰੈਂਡ ਸਰਕਲ ਹੈਗਾ ਕੋਈ?
ਫਰੈਂਡ ਸਰਕਲ ਵਾਧੂ ਹੈ ਤੇਰਾ।
ਕਿੱਥੇ ਹੈ ਮੇਰਾ?
ਹਾਂ ਹਾਂ
ਦੂਰ ਦੂਰ ਤੱਕ ਬਾਹਰਲੇ ਮੁਲਕਾਂ 'ਚ ਹੈ ਮੇਰਾ, ਉਰੇ ਤਾਂ ਲੋਕਲ ਮੇਰਾ ਹੈ ਨਹੀਂ ਕਿਤੇ ਫਰੈਂਡ ਸਰਕਲ।
ਹਾਂ, ਫਰੈਂਡ ਸਰਕਲ ਬਣਾ ਫਿਰ।
ਮੈਨੂੰ ਬਣਾਉਂਦਾ ਨਹੀਂ ਕੋਈ ਫਰੈਂਡ ਆਪਣੀ।
ਹਾਂ, ਉਹ ਸੁਖਨ ਜੀ ਦੀਦੀ ਹੈਗੀ ਆ, ਉਹ ਤੇਰੀ ਫਰੈਂਡ ਨਹੀਂ ਹੈਗੀ? ਉਹਨਾਂ ਕੋਲ ਜਾਂਦੀ ਨਹੀਂ ਹੈਗੀ ਤੂੰ?
ਉਹ ਵਿਚਾਰਾ ਨਾ, ਉਹ ਤਾਂ ਨਾਰਾਜ਼ ਹੋ ਗਏ ਵਿਚਾਰੇ ਮੇਰੇ ਨਾਲ।
ਨਾਰਾਜ਼ ਹੋ ਗਈ ਦੀਦੀ।
ਉਹ ਕਹਿੰਦੇ ਮੈਂ ਇੰਨਾ ਫੋਨ ਕਰਦੀ ਐ, ਨਖਰਾ ਕਰਦੀ, ਫੋਨ ਨਹੀਂ ਚੁੱਕਿਆ ਮੇਰਾ। ਕਹਿੰਦੇ
ਤਾਂ ਗੱਲ ਸਹੀ ਹੈ ਦੀਦੀ ਉਹਨਾਂ ਦੀ, ਤੁਸੀਂ ਨਖਰੇ ਕਰਦੇ ਹੋ, ਫੋਨ ਦੀ ਗੱਲ ਨਹੀਂ ਕਰਦੇ।
ਨਖਰੇ ਕਾਹਦੇ?
ਫੋਨ ਕਰਿਆ ਕਰੋ ਦੀਦੀ ਨੂੰ।
ਅੱਜ ਮੈਂ ਕਰਦੀ ਫੋਨ ਦੀਦੀ, ਦੀਦੀ ਕੋਲ ਜਾ ਕੇ ਵੀ ਆਉਂਦੇ ਫਿਰ ਕਿਸੇ ਦਿਨ, ਠੀਕ ਹੈ?
ਅੱਜ ਮੈਂ ਕਰਦੀ ਫੋਨ, ਅੱਜ ਹੀ ਸੰਡੇ, ਅੱਜ ਦੀਦੀ ਘਰੇ ਵੀ ਹੋਊਗੀ। ਹਾਂ, ਅੱਜ ਸੰਡੇ ਵੀ ਆ, ਜਾ ਅੱਜ ਫੋਨ ਵੀ ਕਰ ਦੀਦੀ ਨੂੰ।
ਹਾਂ, ਚੱਲ ਕੇ ਆਉਣਾ ਦੀਦੀ ਕੋਲ ਕਿਸੇ ਦਿਨ। ਹਾਏ ਲਾ ਕੱਢੋ, ਸੱਚੀ ਕਹਿ ਰਹੀ, ਕੂਲਰ ਕੱਢੋ, ਮਜ਼ਾਕ ਨਹੀਂ, ਸੀਰੀਅਸਲੀ ਕਹਿ ਰਹੀ ਹਾਂ। ਨਹੀਂ ਕੱਢਣਾ ਤੇ ਗੱਡੀ ਬਾਹਰ ਕੱਢ ਦੋ, ਮੈਂ ਆਪੇ ਕੱਢ ਲੈਣੀ ਆ।
ਤੇ ਗੱਡੀ ਬਾਹਰ ਕਿੱਥੇ ਲਾਵੇ? ਛਾਂ ਛਾਂ ਤਾਂ ਹੈ ਨਹੀਂ ਗੱਡੀ।
ਦੋ ਮਿੰਟ ਕੱਢ ਦੋ ਨਾ ਗੱਡੀ ਬਾਹਰ, ਕੂਲਰ ਇੱਧਰ ਕਰਕੇ ਫਿਰ ਗੱਡੀ ਅੰਦਰ ਲਾ ਦਿਓ।
ਅਮਨ, ਇਹ ਕੂਲਰ ਚੱਲਦਾ ਨਹੀਂਗਾ।
ਹਾਂ, ਉਹ ਚੱਲਦਾ ਪ੍ਰਧਾਨ, ਦੋਨੇ ਕੂਲਰ ਚੱਲਦੇ ਨੇ, ਇੱਕ ਦੀ ਮੋਟਰ ਨਹੀਂ ਚੱਲਦੀ, ਇੱਕ ਦੀ ਮੋਟਰ ਚੱਲਦੀ ਏ। ਮੰਮੀ ਵਾਲੇ ਕੂਲਰ ਦੀ ਮੋਟਰ ਚੱਲਦੀ ਨਾ ਪਾਣੀ ਵਾਲੀ।
ਚੱਲ ਠੀਕ।
ਫੇਰ ਕੋਈ ਨਾ ਕੰਮ ਕਰਨ ਦੇ ਮਾਰਿਆਂ ਨੇ ਜਵਾਬ ਦੇਣਾ ਆਪਾਂ ਨੇ ਬਸ। ਉਤੋਂ ਗਰਮੀ ਤਾਂ ਮੈਨੂੰ ਪੁੱਠੇ ਸਿੱਧੇ ਸਵਾਲ ਜਵਾਬ ਨਾ ਕਰਿਆ ਕਰੋ। ਇਹ ਤਾਂ ਮੈਂ ਇੱਕ ਵਾਰ ਚ ਜਵਾਬ ਦੇ ਦਿਆ ਕਰਾਂ, ਉਹੀ ਗੱਲ ਕਰਿਆ ਕਰੋ ਮੇਰੇ ਨਾਲ, ਪੁਆਇੰਟ ਦੀ ਗੱਲ ਕਰਿਆ ਕਰੋ ਮੇਰੇ ਨਾਲ।
ਉਹ ਤਾਂ ਦੇਖੋ ਕੀ ਜ- ਕੱਢ ਰਿਹਾ ਜਲੂਸ ਦੇਖੋ। ਇਧਰ ਆ, ਕੀ ਕਰ ਰਹੇ ਹੋ?
ਇਹ ਜਿਉਣਾ ਮੋੜ ਬੜਾ ਪਿਆ, ਸੱਚੀ ਕਹਿ ਰਹੀ, ਦੌਰਾ ਪੈਣ ਵਾਲਾ ਹੋਇਆ ਪਿਆ। ਕੱਢੋ ਤੇ ਗੈਸ ਕੋਲੇ ਖਲੋ ਕੇ ਵੇਖੋ, ਬੜਾ ਬੁਰਾ ਹਾਲ ਜੇ। ਲਿਆਓ ਲਾਓ ਕੂਲਰ ਇੱਥੇ, ਕਰੋ ਗੱਡੀ ਪਰਾਂ। ਹਾਏ ਓਏ, ਓ ਹੋ ਹੋ ਹੋ, ਤੱਤੀ ਕੁਰਸੀ, ਓ ਹੋ ਹੋ ਹੋ, ਹਾਏ।
ਮਾੜੇ ਵਚਨ ਬੋਲੇਂਗੇ ਤਾਂ ਕੁਰਸੀ ਤੱਤੀ ਲੱਗਣੀ ਹੈ।
ਮਾੜੇ ਵਤਨ ਨੂੰ ਤੁਸੀਂ ਬਾਬੇ ਹੋ, ਮੈਂ ਤੁਹਾਨੂੰ ਕੁਝ ਕਹਿਤਾ ਤੇ ਮੈਨੂੰ ਤੱਤੀ ਲੱਗ ਗਈ ਕੁਰਸੀ ਹੈ।
ਹਾਂ, ਘਰ ਵਾਲਾ ਰੱਬ ਦਾ ਰੂਪ ਹੁੰਦਾ ਹੈ।
ਹੂੰ, ਘਰ ਵਾਲੀ ਵੀ ਰੱਬ ਦਾ ਰੂਪ ਅੱਧਾ ਹੁੰਦੀ ਹੈ।
ਨਾ ਨਾ।
ਹਾਂ, ਬਰਾਬਰ ਅੱਜ ਕੱਲ ਜੇ ਜਨਾਨੀ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਸਕਦੀ ਬੰਦੇ ਦੇ ਬਰਾਬਰ, ਤੇ ਫਿਰ ਅੱਧਾ ਰੱਬ ਦਾ ਰੂਪ ਉਹ ਵੀ ਹੁੰਦੀ।
ਹੂੰ
ਹਾਂ, ਬੰਦਾ ਉਹ ਵੀ ਰੱਬ ਦਾ ਰੂਪ ਹੈ ਸੁੱਕਾ ਹੀ। ਹੁਣ ਮੈਨੂੰ
ਇੰਨਾ ਡੀਜ਼ਲ ਨਾ ਖਰਾਬ ਕਰੋ ਆਪਾਂ।
ਹੂੰ ਗੱਡੀ ਤੇ ਪਵਾਉਣ ਵਾਲਾ ਰਿਮ ਵੇ, ਮੈਨੂੰ ਵੀ ਪਵਾ ਦੇ ਕਿਤੇ ਝਾਂਜਰਾਂ ਹੈ।
ਹੋਰ ਕਿਵੇਂ ਡੀਜ਼ਲ ਬਿਜਲੀ? ਹੂੰ ਹੂੰ
ਮੈਂ ਕਿਤੇ ਜਦੋਂ ਦੀ ਵਿਆਹੀ ਆਈ, ਮੈਨੂੰ ਝਾਂਜਰਾਂ ਨਹੀਂ ਜੁੜੀਆਂ ਹੈਗੀਆਂ ਕਿਤੇ।
ਅੱਛਾ, ਤੂੰ ਪਾਉਂਦੀ ਨਹੀਂ ਕਿ ਤੈਨੂੰ ਤਾਂ ਕਿੰਨੀ ਵਾਰੀ ਲਿਆ ਕੇ ਦੇ ਦਿੱਤੀਆਂ।
ਹਾਂ, ਕਿੰਨੀ ਵਾਰ ਨੂੰ ਕਿਤੇ ਮੈਨੂੰ ਲਿਆਤੀਆਂ ਕਿਤੇ ਬਹੁਤ ਵਾਰੀ, ਤੇ ਵਿਆਹ ਵੇਲੇ ਜਿਹੜੀਆਂ ਬਣਾਤੇ ਬਣਾਤੇ ਉਹ ਵੀ ਨੀ ਲੱਭਣਦੀਆਂ ਕਿੱਥੇ ਰੱਖੀਆਂ ਨੇ ਕਿੱਥੇ ਨਹੀਂ।
ਹੂੰ ਅੱਛਾ,
ਹੂੰ,
ਚਲ ਕੋਈ ਨਾ, ਹੁਣ ਹੋਰ ਬਣਾ ਦਾਂਗੇ।
ਇਹ ਤੁਹਾਨੂੰ ਇਹੋ ਜਿਹੇ ਪੁੱਠੇ ਦੇ ਕੰਮ ਦੱਸਦਾ ਕੌਣ, ਮੈਨੂੰ ਦੱਸੋ ਪਹਿਲਾਂ। ਹੈਲੀਕਾਪਟਰ 'ਚ ਏਸੀ ਤਾਂ ਹੈ ਨਹੀਂ, ਰਿਮ ਪਵਾਉਣ ਨੂੰ ਚ ਕੀ ਹੋ ਗਿਆ ਮੈਨੂੰ ਦੱਸੋ। ਹੈ ਏਸੀ ਵੀ ਲਵਾ ਦਾਂਗੇ ਕੋਈ ਪੈਸੇ ਜਿਹੜੇ ਹੈਗੇ ਦੋ ਖਰਾਬ ਕਰਨੇ ਨੇ ਆਪਾਂ ਨੇ, ਵੀ ਰਹਿ ਨਾ ਜਾਣ ਸਾਂਭੇ ਕਿਤੇ ਔਖੇ ਵੇਲੇ ਤੇ ਖਰਾਬ ਹੀ ਨੇ, ਹੋਰ ਕੀ ਇਹ।
ਏਸੀ ਵੀ ਲਵਾ ਦਾਂਗੇ, ਏਸੀ। ਇਹ ਖਰਾਬ ਇਹ ਖਰਾਬ ਹੋ ਰਹੇ ਪੈਸੇ, ਇਹਦੇ ਨਾਲ ਵੈਲਿਊ ਵਾਧੂ ਗੱਡੀ ਦੀ ਹੋਰ।
ਨਹੀਂ ਯਾਰ। ਹਾਂ।
ਅੱਛਾ, ਵੈਲਿਊ ਏਸੀ ਹੈ ਨੀ, ਉਹ 'ਚ ਪਸੀਨਾ ਪੂੰਝ ਤੇ ਜਾਈਦਾ।
ਸਿਆਲ 'ਚ ਦੇਖੀ ਕਿਵੇਂ ਵੈਲਿਊ ਵੱਧਦੀ ਇਹਦੀ।
ਸਿਆਲ 'ਚ, ਹਾਂ, ਸਿਆਲ 'ਚ ਵੈਲਿਊ ਦੀ ਕੀ ਹੈ ਕਿ ਠੰਡ ਨਹੀਂ ਲੱਗਣ ਦਊਗਾ ਸਿਆਲ 'ਚ ਰਿਮ ਗੱਡੀ ਦੇ।
ਹਾਂ, ਠੰਡ ਨਹੀਂ ਲੱਗਣ ਦੇਣੀ ਗੱਡੀ।
ਉਹੀ ਬਸ ਅਰੇ ਕਿੱਥੋਂ ਪੁੱਠੇ ਦੇ ਦਿਮਾਗ ਆ ਲਾਉਂਦੇ ਰਹਿੰਦੇ ਨੇ।
ਕਿੰਨੇ ਇੰਚੀ ਨੇ ਆਪਾਂ?
ਇਹ ਤੇਰਾਂ ਇੰਚੀ।
ਤੇਰਾਂ ਇੰਚੀ।
ਬਾਈ ਇੰਚੀ ਦੇ ਪਾਉਣੇ।
ਉਹ ਥੱਲੇ ਥੂਣੀਆਂ ਲਾ ਕੇ ਉਹਨੂੰ ਤਾਂ ਚੱਕ ਦੋ।
ਇਹ ਵੀ ਉੱਚੀ ਕਰਾਉਣੀ ਆਪਾਂ।
ਹਾਂ ਹਾਂ, ਕਰਾਓ ਕਰੋ ਗੁੰਡਿਆਂ ਵਾਲੀਆਂ ਗੱਡੀਆਂ ਸਾਰੀਆਂ, ਪਤਾ ਲੱਗੇ ਵੀ ਗੁੰਡਿਆਂ ਦਾ ਘਰ ਇਹ।
ਨਹੀਂ ਲੈ ਯਾਰ, ਉੱਚੀ ਹੋ ਹੋਣੀ ਚਾਹੀਦੀ ਹੈ।
ਤੂੰ ਅਗਲਾ ਕੰਮ ਘੱਟ ਕਰ ਮੇਰੇ ਵਾਸਤੇ, ਉਹ ਲਿਆ ਕੱਪੜਾ ਕੋਈ ਇੱਥੇ।
ਕਿਤੇ ਹੋਰ ਨਾ ਮੈਂ ਲਿਆਦਾ ਕੱਪੜਾ ਇੱਥੇ, ਮੈਂ ਤਾਂ ਪਹਿਲਾਂ ਹਾਲਤ ਖਰਾਬ ਹੋਈ, ਰੋਟੀਆਂ ਪਕਾ ਕੇ ਆਈ ਆ। ਖਾਣੀਆਂ ਖਾਓ।
ਦਿਖਾਓ ਯਾਰ, ਇਧਰੋਂ ਸਾਫ਼ ਕਰਾਂ ਆਪਾਂ।
ਪਨੀਤ ਐਵੇਂ ਨਹੀਂ ਹੁੰਦਾ ਪੁੱਤ ਇਹ।
ਇਧਰੋਂ ਰਹਿੰਦਾ।
ਹਾਂ ਕੋਈ ਗੱਲ ਨਹੀਂ, ਮੈਂ ਕਰਦਾ ਸਾਰਾ ਕੁਝ ਕਰੂੰਗਾ ਮੈਂ, ਟੈਨਸ਼ਨ ਕਾਹਤੋਂ ਲਈ ਲਈ ਹੈ ਤੁਸੀਂ? ਤੁਸੀਂ ਬਸ ਦੇਖੀ ਜਾਓ ਕੀ ਬਣਦਾ ਹੈ।
ਦੇਖੋ ਰੱਬ ਦੇ ਰੰਗ।
ਬਹੁਤ ਬਾਹਰ ਧੁੱਪੇ ਬਹੁਤ ਮਾੜਾ ਜਿਹਾ ਤੁਸੀਂ।
ਧੁੱਪ ਹੀ ਆ ਉਰੇ, ਕਿਹੜਾ ਹਵਾ ਚੱਲ ਰਹੀ ਹੈ, ਗਰਮੀ ਨਾਲ ਤਾਂ ਮੈਂ ਭਿੱਜਿਆ ਪਿਆ ਸਾਰਾ।
ਹਾਂ, ਜਿਹੜਾ ਕੰਮ ਤਾਂ ਕਰਨਾ ਤਾਂ ਕਰਨਾ ਕਰਿਆ ਨਹੀਂ ਹੈਗਾ। ਮੈਂ ਗੇਟ ਨੂੰ ਰੰਗ ਕਰ ਦੋ, ਉਹ ਤਾਂ ਕੀਤਾ ਨਹੀਂ।
ਉਹ ਵੀ ਹੋ ਜਾਊਗਾ, ਉਹ ਵੀ ਹੋ ਜਾਊਗਾ ਸਾਰੇ ਕੰਮ।
ਇਹ ਇਹ ਜ਼ਿਆਦਾ ਜ਼ਰੂਰੀ ਹੈ।
ਹੋਰ।
ਇਹ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ ਹੈ।
ਨਾ ਲੱਲਰ ਨਹੀਂ ਲੱਗਣਾ ਕੋਈ ਵੀ
ਅਮਨ ਲਾਊਗੀ ਲੱਲਰ।
ਨਾ ਗੇਟ ਨੂੰ ਰੰਗ ਕਰਨ ਜੋਗੇ ਰਹਿਣਾ ਤੇ ਨਾ ਇਹ ਸਾਫ਼ ਹੋਣੇ ਨੇ। ਇਹ ਹਜੇ
ਇਹ ਤਾਂ ਅਮਨ, ਇਹਦਾ ਟਾਈਮ ਲੱਗੂਗਾ ਇਹਨੂੰ, ਸਿੱਧੀ ਜਿਹੀ ਗੱਲ ਹੈ।
ਲੱਗਣਗੇ ਦਸ ਪੰਦਰਾਂ ਦਿਨ ਤਾਂ,
ਦਸ ਪੰਦਰਾਂ ਦਿਨ ਨਹੀਂ, ਦਸ ਪੰਦਰਾਂ ਘੰਟੇ।
ਮਹੀਨੇ ਵੀ ਲੱਗ ਸਕਦੇ ਨੇ। ਕਹੋ ਘਸੇ ਪਏ ਨੇ ਰਿਮ, ਇਹ ਕਿਹੜੇ ਰਿਮ ਨੇ ਇਹ?
ਲੈ ਹੁਣ ਜੇ ਨਵੇਂ ਲੈ ਨਵੇਂ ਲਵਾਂਗੇ ਤਾਂ ਪੰਗਾ।
ਹਾਂ ਇਹ ਹਜੇ ਤਾਂ ਤੂੰ ਇਹਦੇ ਮਾਨ ਹੈਗੀ, ਜੇ ਨਵੇਂ ਲਿਆਵਾਂ ਫੇਰ ਤਾਂ ਪਤਾ ਨੀ ਕੀ ਕਹਿਣਾ ਸਾਨੂੰ।
ਲਿਆਉਣੀ ਨਹੀਂ ਦੇਣੇ ਮੈਨੂੰ ਤਾਂ ਜੇ
ਹਾਂ
ਫੇਰ ਉਹੀ ਤਾਂ ਗੱਲ ਹੈ, ਫਿਰ ਬੋਲੋ ਨਾ ਨਾ ਫਿਰ।
ਪਤਾ ਲੱਗ ਜੇ ਪਹਿਲਾਂ ਦਾ ਕੰਮ ਦਾ, ਮੈਂ ਤਾਂ ਲਿਆਉਣੀ ਹੁੰਦਾ ਮੈਂ ਚੀਜ਼ਾਂ।
ਸਹੀ ਗੱਲ ਆ, ਪਰਨੀਤ ਮੇਰੇ ਹੱਕ 'ਚ ਬੋਲਦਾ ਹੈ।
ਆ ਚਮਚਿਆਂ ਦੇ ਪਿੱਛੇ ਲੱਗ ਲੱਗ ਕੇ ਤੇ ਇਹ ਕੰਮ ਕਰੀ ਜਾ ਰਹੇ ਤੁਸੀਂ।
ਨਹੀਂ ਯਾਰ ਮੈਂ
ਇਹ ਚੇਲੇ ਚਪਟੇ ਮਰਵਾ ਦੇਣਗੇ ਤੁਹਾਨੂੰ।
ਅੰਮੀ ਕੋਈ ਨਾ ਫਿਰ।
ਵੀ ਕੋਈ ਨਹੀਂ।
ਮੰਮੀ ਕੀ ਕਰੇ ਹੁਣ? ਹੈ
ਅੰਮੀ ਦੇ ਤਾਂ ਸਾਰੇ ਸਿਆਪੇ ਪਾਏ ਆ।
ਉਹੀ ਤਾਂ ਗੱਲ, ਮੰਮੀ ਦੇ ਸਾਰੇ ਸਿਆਪੇ ਵਾ ਤੇ ਕਹਿ ਹੁਣ ਤੂੰ ਵੀ ਕਹਿ ਕੇ ਪਾਪਾ ਮੰਮੀ ਬਦਲ ਹੀ ਦਿੰਦੇ ਕਹਿ।
ਫਤਿਹ।
ਅਮਨਦੀਪ ਕੱਪੜਾ ਲੈ ਕੇ ਆ ਪੁੱਤ, ਕੱਪੜੇ ਨਾਲ ਸਾਫ਼ ਕਰਕੇ ਦੇਖਦੇ ਹਾਂ, ਬੁਰਸ਼ ਨਾਲ ਤਾਂ ਚੰਗੀ ਤਰ੍ਹਾਂ ਹੋਣਾ ਨਹੀਂ।
ਚਲੋ ਰੋਟੀਆਂ ਖਾਓ ਪਹਿਲਾਂ ਤਾਂ।
ਜਾਂ ਤੁਸੀਂ ਖਾਓ ਰੋਟੀ ਯਾਰ।
ਲੈ ਉਹ ਸਾਡੇ ਘਰੇ ਸਵੇਰ ਦੀ ਰੋਟੀ ਨਹੀਂ ਪੱਕੀ, ਰੋਟੀ ਨਹੀਂ ਪੱਕੀ, ਹੁਣ ਕਹਿੰਦੇ ਰੋਟੀ ਨਹੀਂ ਖਾਣੀ।
ਹਾਂ ਜੇ ਹੁਣ ਭੁੱਖ ਹੀ ਨਹੀਂ ਹੈਗੀ ਰੋਟੀ, ਜਦੋਂ ਜਦ ਭੁੱਖ ਸੀ ਉਦੋਂ ਬਣਾਈ ਨਹੀਂ।
ਅੱਛਾ,
ਅੱਛਾ ਹੁਣ ਬੋਲੋ।
ਮੈਂ ਇਹ ਕੁਝ ਬੋਲਣਾ ਚਾਹੁੰਦੀ। ਮੈਨੂੰ ਚੰਗਾ ਜਿਹੜੇ ਜਿਹੜੀ ਗੱਲ ਦਾ ਮੈਨੂੰ ਜਵਾਬ ਦੇਣਾ ਚੰਗਾ ਲੱਗਦਾ ਮੈਂ ਉਹੀ ਦਿੰਦੀ ਹਾਂ। ਜਿਹੜਾ ਮੇਰੇ ਨਹੀਂ ਦਾ ਵੀ ਇਹ ਸਵਾਲ ਹੀ ਹੈ ਹੀ ਨਹੀਂ ਕੋਈ, ਇਹਦੀ ਕੋਈ ਲੱਤ ਪੈ ਗਿਆ ਨਹੀਂ, ਉਹਦਾ ਮੈਂ ਜਵਾਬ ਨਹੀਂ ਦਿੰਦੀ ਹੈਗੀ।
ਅੱਜ ਪੂਲ ਨਾ ਭਰੀ ਫਿਰ? ਨਹੀਂ, ਅੱਜ ਤਾਂ ਜਾਣਾ ਹੈ ਨਾ ਤਾਂ।
ਪੂਲ ਨੇ ਤਾਂ ਕਣਕ ਕੱਢੋ, ਕਣਕ ਧੋਣੀ ਹੈ, ਪੂਲ ਭਰੀਏ।
ਪੂਲ ਸੁੱਟ ਲਓ ਕਣਕ।
ਆਹੋ, ਵਿੱਚੇ ਮਾਰ ਮਾਰ ਕੇ ਧੋਈ ਜਾਓ, ਵਿੱਚੇ ਆਪ ਬਹਿ ਜਾਓ, ਵਿੱਚੇ ਕੱਢੋ। ਹਾਏ ਵੇ ਰੱਬਾ, ਹੋਰ ਕਾੜ ਦੇ ਰੱਬਾ, ਜਿੰਨਾ ਕਾੜਿਆ ਜਾਂਦਾ ਕਾੜ ਦੇ।
ਉਧਰੋਂ ਲਾਈਟ ਕੱਟ ਦਿੰਦੇ ਨੇ ਹੈਂ, ਉਧਰੋਂ ਗਰਮੀ ਨੇ ਮੱਤ ਮਾਰ ਰੱਖੀ ਹੈ।
ਹਾਂ, ਤੋਂ ਰੱਬ ਚੂੜੀ ਟੈਟ ਕਰ ਦਿੰਦਾ ਉੱਤੋਂ।
ਇੰਡੀਆ 'ਚ ਹਾਲ ਹੀ ਨਹੀਂ ਰਿਹਾ ਯਾਰ ਕੋਈ ਰਹਿਣ ਦਾ ਹੁਣ ਤਾਂ।
ਭਗਵੰਤ ਮਾਨ ਦੀ ਸਰਕਾਰ ਕਹਿੰਦੀ ਲਾਈਟ ਇੱਕ ਮਿੰਟ ਵੀ ਨਹੀਂ, ਝਮੱਕਾ ਵੀ ਨਹੀਂ ਮਾਰਦੀ ਲਾਈਟ। ਆ ਝਮੱਕੇ ਝਮੱਕੇ ਮਾਰਦੀ ਹੈ, ਔਰ ਲਾਈਟ ਆਉਂਦੀ ਤਾਂ ਘੱਟ ਹੀ ਹੈ।
ਨਹੀਂ ਪਾਪਾ, ਉਹਨੂੰ ਹਾਰ ਗਿਆ ਨਾ ਉਹ।
ਨਹੀਂ ਹਾਰਿਆ, ਹਾਰਿਆ ਨਹੀਂ ਕਿੱਥੇ ਅਜੇ।
ਲੈ ਰਹਿ ਕੇ ਗਿਆ ਹੁਣ ਹਾਰਨ ਤੋਂ ਇਲਾਵਾ।
ਨਹੀਂ ਨਹੀਂ ਅਜੇ ਤਾਂ ਪਤਾ ਹੈਗਾ ਮੰਤਰੀ ਉਹ।
ਯਾਰ ਮੈਂ ਤਾਂ ਚੱਲ ਛੱਡ, ਕੀ ਕਹਾਂ ਹੁਣ ਮੈਂ।
ਸਪੀਚਲੈਸ। ਤੇ ਕੂਲਰ ਵਾੜੋ ਅੰਦਰ, ਇਹ ਸੁੱਕਾ ਹੀ ਚਲਾਤਾ ਜੀ। ਮੈਂ ਕਿਹਾ ਵੀ ਇਹ 'ਚ ਪਾਣੀ ਭਰ, ਤੇ ਪਾਣੀ ਨਹੀਂ ਪਾਇਆ ਹੈਗਾ।
ਕਿਵੇਂ?
ਮੈਂ ਤਾਂ ਗਰਮੀ 'ਚ ਮਰ ਰਿਹਾ, ਤੁਸੀਂ ਕਾਹਤੋਂ ਮਰ ਰਹੇ ਹੋ ਗਰਮੀ 'ਚ? ਤੁਸੀਂ ਜਾਓ ਏਸੀ ਥੱਲੇ ਬੈਠੋ।
ਅਸੀਂ ਤੁਹਾਡੇ ਨਾਲ ਹੀ, ਤੁਹਾਡੇ ਨਾਲ ਹੀ ਸਤੀ ਹੋਣਾ ਸੀ ਵੀ।
ਅੱਛਾ,
ਹੂੰ। ਸਰਬਜੀਤ ਭੈਣ ਤੁਹਾਡੇ ਨਾਲ ਗੱਲ ਕਰਨੀ ਹੈ।
ਕਿਉਂ?
ਉਹ ਕਹਿੰਦੀ ਮੈਂ ਖੜਕਾਉਣਾ ਕੁਲਿੰਦਰ ਨੂੰ।
ਮੈਨੂੰ
ਵਧੀਆ ਵਾ, ਸਵਾਦ ਆਊਗਾ, ਸਵਾਦ ਆਊਗਾ, ਸਵਾਦ ਆਊਗਾ।
ਮੈਨੂੰ ਕਾਹਤੋਂ ਖੜਕਾਉਣਾ?
ਹਾਂ, ਕਹਿੰਦੀ ਕੱਲ ਮੇਰੇ ਗੱਲ ਹੋਈ ਸੀ, ਕਹਿੰਦੀ ਨਾ ਮੈਂ ਕੁਲਿੰਦਰ ਨੂੰ ਫੋਨ ਲਾਇਆ, ਨਾ ਮੇਰਾ ਉਹਨੇ ਫੋਨ ਚੱਕਿਆ, ਨਾ ਮੇਰਾ ਤੂੰ ਫੋਨ ਚੱਕਿਆ, ਨਾ ਗਗਨ ਨੇ ਫੋਨ ਚੱਕਿਆ।
ਨਹੀਂ, ਮੈਨੂੰ ਨਹੀਂ ਆਇਆ ਫੋਨ ਯਾਰ ਉਹਦੀ।
ਤੁਹਾਨੂੰ ਆਇਆ ਸੀ ਤੇ ਹਾਂ, ਤੇ ਮੈਂ ਉਹਦੇ ਸਵੇਰ ਦੇ ਪਟਿਆਲੇ ਗਏ ਹੋਏ ਸੀ।
ਆਇਆ ਸੀ ਮੈਨੂੰ।
ਕਹਿੰਦੇ ਕੀ ਕਰਨ ਗਿਆ ਪਟਿਆਲੇ? ਮੈਂ ਕਿਹਾ ਆਹ ਕੰਮ ਕਰਨ। ਕਹਿੰਦੀ ਉਹ ਮੇਰੇ ਨਾਲ ਮੇਰੀ ਗੱਲ ਕਰਾਈ। ਮੈਂ ਕਿਹਾ ਠੀਕ ਹੈ। ਮੈਂ ਪੱਕਾ ਦੀਦੀ ਹੁਣ ਆਪਣੇ ਬਿਆਨਾਂ ਦੇ ਨਾ ਮੁੱਕਰ ਨਾ ਜਾਇਓ। ਕਹਿੰਦੇ ਕੋਈ ਚੱਕਰ ਨਹੀਂ, ਹੁਣ ਤੁਹਾਨੂੰ ਫੋਨ ਆਉਣ ਵਾਲਾ ਪਰ ਨਹੀਂ ਤਾਂ ਸਵਾਦ ਲਵਾਂਗੇ ਕੋਲ ਖੜ ਕੇ, ਜਦੋਂ ਪਾਪਾ ਦੀ ਖੜਕੈਂਤੀ ਹੋਈ ਨਾ।
ਤੁਸੀਂ ਮੇਰੀ ਖੈਂਟੀ ਖੜਕੈਂਤੀ ਕਰਵਾ ਕੇ ਖੁਸ਼ ਹੋ ਨਾ?
ਹਾਂ, ਅਸੀਂ ਕਰਵਾ ਕੇ ਖੁਸ਼ ਆ।
ਹਮ।
ਸਾਡੀ ਤਾਂ ਰੋਜ਼ ਹੀ, ਤੁਹਾਡੀ ਤਾਂ ਕਦੀ ਕਦਾਈ ਹੁੰਦੀ ਹੈ। ਇਹਨੂੰ ਕੋਈ ਰੂਪ ਨਹੀਂ ਚੜਨਾ ਕਹਿੰਦਾ, ਰੰਗ ਇਹਦਾ ਤੁਹਾਡੇ ਵਰਗਾ ਸਾਵਲਾ, ਜਿੰਨਾ ਮਰਜ਼ੀ ਸਾਬਣ ਲਾ ਲਓ, ਇਹ ਰੰਗ ਕਾਲੇ ਨੇ ਕਾਲੇ ਹੀ ਰਹਿਣਾ।
ਚੜੂਗਾ ਚੜੂਗਾ, ਦੇਖੀ ਅਮਨ, ਜਦੋਂ ਜਦੋਂ ਧੋਤਾ ਨਾ ਪ੍ਰੈਸ਼ਰ ਨਾਲ ਇਹ, ਦੇਖੀ ਕਿਵੇਂ ਨਿਕਲ ਗਏ ਇਹ।
ਹੂੰ। ਪਾਪਾ ਦੇ ਮਾਰੀਏ ਪ੍ਰੈਸ਼ਰ, ਰੰਗ ਨਿਕਲ ਆਵੇਗਾ।
ਐਨ ਫੜਿਓ।